ਮੈਨੂੰ ਕੋਈ ਮੈਸੇਜ ਨਹੀਂ ਲੱਗਾ।
ਜੀ ਜੀ।
ਮੈਂ ਤਾਂ ਹੀ ਉੱਪਰ ਜਾ ਰਿਹਾ। ਸਪੀਕਰ ਸਾਹਿਬ ਨੂੰ ਮੈਂ ਤੁਸੀਂ ਕਾਲ ਕੀਤੀ, ਮੈਨੂੰ 11 ਵਜੇ ਦਾ ਸਮਾਂ ਦਿੱਤਾ ਸੀ ਇਹਨਾਂ ਨੇ, ਜਿਹੜਾ ਮੈਨੂੰ ਇਹਨਾਂ ਦਾ ਨੋਟਿਸ ਆਇਆ ਉਹ 'ਚ ਮੈਨੂੰ 11 ਵਜੇ ਬੁਲਾਇਆ ਸੀ।
ਹੂੰ। ਹਾਂ। ਹਾਂ। ਫਿਰ ਤੁਸੀਂ ਆਪਦਾ ਵਾਪਸ ਲੈ ਲਿਆ ਸੀ ਜੀ ਇਹਦਾ ਅਸਤੀਫਾ ਜਿਹੜਾ?
ਅੰਗੁਰਾਲ ਸਾਹਿਬ, ਪਹਿਲਾਂ ਤੁਸੀਂ
ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ 69 ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ।
ਹੂੰ। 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 ਹੂੰ।
ਪਰ ਸਪੀਕਰ ਸਾਹਿਬ ਵੱਲੋਂ ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ।
ਤੁਹਾਨੂੰ ਹੂੰ।
ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ।
ਹੂੰ। ਹੂੰ।
ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ।
ਹੂੰ।
ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਕੋਲ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਸੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ।
ਹੂੰ। ਹੂੰ।
ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ ਲਿਆ।
ਪਰ ਜੇ ਕਹੀਏ ਬੀਜੇਪੀ ਦਾ ਸਾਰਾ ਤੁਸੀਂ ਹਟਾਤੀਆਂ ਫੋਟੋਆਂ ਹਟਾਤੀਆਂ ਬੀਜੇਪੀ ਨੂੰ ਲੈ ਕੇ ਕਿ ਮੋਦੀ ਦਾ ਪਰਿਵਾਰ ਉਹ ਹਟਾਤਾ ਹੈ ਸਾਰਾ।
ਅੰਗੁਰਾਲ ਜੀ, ਤੁਸੀਂ ਆਪਣਾ
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ,
ਪੁੱਛਣਾ ਮੈਂ।
ਹੂੰ।
ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ।
ਹੂੰ।
ਇਹ ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ
ਹੂੰ।
ਸਰ, ਤੁਸੀਂ ਇਸ ਵੇਲੇ ਬੀਜੇਪੀ 'ਚ ਹੋ ਜਾਂ ਨਹੀਂ ਹੋ?
ਜਾਵਾਂਗਾ। ਮੈਂ ਸਿਰਫ ਤੇ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ, ਕੋਈ ਪਾਰਟੀ ਵਾਈਜ਼ ਤੇ ਗੱਲ ਕਰਨੀ ਆਇਆ।
ਚਲੋ ਅਸਤੀਫੇ ਨੂੰ ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ ਮੈਨੇ, ਕਿਉਂਕਿ ਤੁਹਾਨੂੰ ਆਏ ਸੀ ਵੀ ਪਹਿਲਾਂ ਚੋਣੋਂ ਬਾਈ ਇਲੈਕਸ਼ਨ ਨਾਲ ਹੋ ਜਾਣਾ।
ਇਹਨਾਂ ਨੂੰ ਮੈਂ ਜਿਹੜਾ ਅਸਤੀਫਾ ਦਿੱਤਾ ਸੀ ਇਸ ਕਰਕੇ ਦਿੱਤਾ ਸੀ, ਜਿਹੜਾ ਇਲੈਕਸ਼ਨ ਹੈ ਮੇਰੇ ਉਹ ਲੋਕ ਸਭਾ ਇਲੈਕਸ਼ਨ ਦੇ ਨਾਲ ਕਰਾਏ ਜਾਣ, ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੀ 1 ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ।
ਹੂੰ। ਹੂੰ। ਹੂੰ।
ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ 69 ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ।
ਹੂੰ।
ਮੈਨੂੰ ਕੁਝ ਅੱਜ ਤੋਂ 7-8 ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ ਹੈ। ਉਸ ਨੋਟਿਸ ਦੇ ਵਿੱਚ ਲਿਖਿਆ ਕਿ 3 ਤਰੀਕ ਸਵੇਰੇ 11 ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ।
ਹੂੰ। ਹੂੰ। ਠੀਕ ਹੈ, ਮਿਲਿਓ ਜੀ ਤੁਸੀਂ ਫਿਰ ਹੁਣ।
ਤੇ ਇਸ ਕਰਕੇ ਮੈਂ ਜਾ ਰਿਹਾ, ਜੇ ਸਪੀਕਰ ਸਾਹਿਬ ਨਹੀਂ ਹੈ ਮੈਂ ਆਪਣੀ ਹਾਜ਼ਰੀ ਲਗਾਵਾਂਗਾ।
ਹੂੰ। ਹਾਂ।
ਔਰ ਤੋਂ ਇਲਾਵਾ ਜੇ ਇਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ।